ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਆ। ਤੇ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਮੱਕੀ ਬੀਜੀ ਹੋਈ ਆ, ਤੇ ਮੱਕੀ ਨੂੰ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਆਉਂਦੀ ਆ ਖਾਦ ਪਾਉਣ ਦੀ, ਕਿਉਂਕਿ ਉਹਨੂੰ ਖਾਦ ਪਾਉਣੀ ਪੈਂਦੀ ਹੱਥਾਂ ਨਾਲ ਝੋਕ ਕੇ, ਬੰਦਿਆਂ ਦੇ ਯਾਰ ਲੱਕ ਟੁੱਟ ਜਾਂਦੇ ਸੀ, ਬੁਰਾ ਹਾਲ ਹੋ ਜਾਂਦਾ ਸੀ। ਇਸੇ ਲਈ ਅਸੀਂ ਪਹੁੰਚੇ ਸੀ ਡੀਸੀ ਮਕੈਨੀਕਲ ਵਰਕਸ ਦੇ ਕੋਲ ਧਰਮਕੋਟ ਦੇ ਵਿੱਚ, ਸਾਡੇ ਜੀਰਾ ਰੋਡ ਦੇ ਉੱਤੇ ਮੋਗੇ ਜ਼ਿਲ੍ਹੇ 'ਚ। ਵੀਰ ਜੀ ਉਹਨਾਂ ਨੇ ਸਾਨੂੰ ਇੱਕ ਜੁਗਾੜ ਬਣਾ ਕੇ ਦਿੱਤਾ ਜਿਹਦੇ ਨਾਲ ਕਹਿੰਦੇ ਖਾਦ ਪਾਉਣੀ ਬਹੁਤ ਹੀ ਸੌਖੀ ਹੋ ਚੁੱਕੀ ਹੈ। ਬਾਕੀ ਤੁਸੀਂ ਵੇਖ ਸਕਦੇ ਹੋ ਸਕਰੀਨ ਦੇ ਉੱਤੇ ਨੰਬਰ ਵੀਰ ਉਹਨਾਂ ਦੇ ਚੱਲ ਰਹੇ ਨੇ, ਵੀਰ ਦੇ ਨਾਮ ਹੀ ਉੱਤੇ ਡੀਸੀ ਮਕੈਨੀਕਲ ਵਰਕਸ ਲਿਖਿਆ ਹੋਇਆ ਏ। ਇਹ ਤੇ ਸਪੈਸ਼ਲ ਇੱਥੇ ਮਸ਼ਹੂਰ ਦੁਕਾਨ ਆ ਆਪਣੇ ਧਰਮਕੋਟ ਦੇ ਵਿੱਚ। ਵੀਰ ਦਾ ਬਹੁਤ ਤਗੜਾ ਕੰਮ ਆ ਵੈਲਡਿੰਗ ਦਾ, ਤੇ ਬਾਕੀ ਹੋਰ ਵੀ ਸੰਦ ਪੈੜੇ ਵੀਰ ਬਣਾ ਲੈਂਦਾ ਵਾ। ਜੇ ਕਿਸੇ ਵੀ ਤਰ੍ਹਾਂ ਦੀ ਸਾਨੂੰ ਲੋੜ ਪੈਂਦੀ ਤੇ ਇਹਦੇ ਕੋਲ ਵੀਰ ਕੋਲ ਹੀ ਪਹੁੰਚੀਦਾ ਅਸੀਂ। ਤੇ ਆਹ ਆਪਾਂ ਨੂੰ ਵੀਰ ਨੇ ਜੁਗਾੜ ਬਣਾ ਕੇ ਦਿੱਤਾ ਏ, ਤੇ ਇਹ ਹੁਣ ਵੀਰ ਕੋਲ ਲੈ ਕੇ ਜਾਣਾ ਤੇ ਜਾ ਕੇ ਖੇਲੀਆਂ ਟੈਸਟ ਕਰਨਾ ਵਾ ਕਿ ਖਾਦ ਕਿਵੇਂ ਸਹੀ ਪਾਉਂਦਾ ਕਿ ਨਹੀਂ ਪਾਉਂਦਾ। ਵੀਰੇ ਆਪਾਂ ਇਹ ਚ ਇੱਕ ਸੁਧਾਰ ਕੀਤਾ ਸੀ ਸੱਚ, ਉਹ ਦੱਸਣ ਦਾ ਸੀ ਕਿਵੇਂ ਕੀਤਾ ਸੀ ਸੁਧਾਰ।
ਉਹ ਚੈਨਾ ਸੀ।
ਚੈਨ ਦਾ ਸੁਧਾਰ ਸੀ ਵੀ ਉਹ ਪਹਿਲਾਂ ਗਰਾਰੀ ਆਪਣੀ ਖਰਾਬ ਕਰਦੀ ਹੁੰਦੀ ਸੀ ਨਾ ਇਹ ਚੀਜ਼ 'ਚ, ਹੁਣ ਗਰਾਰੀ ਨਹੀਂ ਹਿੱਲੂਗੀ ਆਪਣੀ।
ਉਹ ਲੱਥ ਜਾਂਦੀ ਸੀ ਮੜੀ। ਪਾ ਦੇ ਪੈਸਾ।
ਬਾ ਪਾਈਪਾਂ ਪਾ ਦਿਓ ਵੀਰ ਜੀ ਤੁਸੀਂ, ਬਹੁਤ ਬਹੁਤ ਧੰਨਵਾਦ ਤੁਹਾਡਾ। ਲਓ ਵੀ ਮਸ਼ੀਨ ਦਾ ਪਹਿਲਾ ਟਰਾਇਲ ਜਾਰੀ ਆ, ਤੇ ਆਹ ਤੁਸੀਂ ਵੇਖ ਸਕਦੇ ਇੰਨਾ ਸੌਖਾ ਕੰਮ ਆ ਕਿ ਇਹ ਜਵਾਕ ਹੀ ਇੱਕ ਖਿੱਚੀ ਫਿਰਦਾ ਇਹਨੂੰ, ਇੰਨਾ ਇਹ ਈਜੀ ਕੰਮ ਆ। ਤੇ ਕਿਆਰੀਆਂ ਦੇ ਵਿੱਚ ਤੋਰੀ ਆਉਂਦਾ, ਤੇ ਆਹ ਵੇਖੋ ਜਮਾਂ ਜੜ੍ਹਾਂ ਦੇ ਨਾਲ ਪੈਣ ਦੀ, ਪੱਤੇ ਦੇ ਉੱਤੇ ਵੀ ਨਹੀਂ ਪੈਣ ਦੀ, ਐ ਮੁੱਢਾਂ ਮੁੱਢਾਂ ਤੇ ਪੈਣ ਦੀ ਪੂਰੀ। ਤੇ ਆਹ ਵੇਖੋ ਚੱਕ, ਤੇ ਆਹ ਵੇ ਬੰਤ ਦੇ ਵਿੱਚ ਨਾ ਵੱਜ ਹੁਣ, ਚੱਲ ਵੀ ਆਹ ਵੇ ਕੰਮ ਠੀਕ ਏ। ਲੈ ਵੀ ਤੇ ਇਹਨੇ ਵੇਂਦਾ ਵੇਂਦੇ ਤਿੰਨ ਬੈੱਡ ਕੱਢਤੇ, ਤਿੰਨ ਮਿੰਟ ਤਿੰਨ ਬੈੱਡ ਨੇ ਵਹਿੰਦੇ ਵਹਿੰਦੇ ਕੱਢਤੇ।
ਕਰੰਟ ਥੋੜੀ ਘਟਾ ਸਾਲ। ਰਾਜੇ ਇੱਕ ਮਿੰਟ ਰੁਕ, ਥੋੜੀ ਵਧਾਈ।
ਇਹਦੇ ਵਿੱਚ ਇੱਕ ਹੋਰ ਤੇ ਚੀਜ਼ ਹੋਰ ਨਾ ਹੋਣਾ, ਵੈਸੇ ਤਾਂ ਇੰਨੀ ਇੰਨੀ ਖਾਦ ਸਫੀਸ਼ੀਐਂਟ ਆ ਇਹਨੂੰ ਵੀ ਜਾਇਜ਼ ਆ। ਵੇਖ ਲਓ ਥੱਲੇ ਕਿਆਰੀ 'ਚ ਨਹੀਂ ਡਿੱਗਣ ਦੀ ਖਾਦ, ਖਾਦ ਡਿੱਗਣ ਦੀ ਬੈੱਡ ਦੇ ਜਮਾਂ ਮੁੱਢ ਦੇ ਨਾਲ, ਮੁੱਢਾਂ ਦੇ ਨਾਲ ਹੀ ਆਵੇ। ਆਹ ਫਾਇਦਾ ਇਹਦਾ। ਤੇ ਇੱਕ ਇਹਦੇ ਨਾਲ ਲੱਕ ਨਹੀਂ ਥੱਕਦਾ, ਬੰਦਾ ਛੇਤੀ ਕੰਮ ਨਿਬੇੜ ਲੈਂਦਾ। ਹੁਣ ਭਲਾ ਜੇ ਮੰਨ ਕੇ ਚੱਲ ਇਹਨੇ ਕਿੱਲੇ ਖੰਡ ਨੂੰ ਖਾਦ ਪਾਉਣੀ ਹੋਵੇ, ਜਵਾਕ ਨੇ ਵੀ ਪਾ ਦੇਵੇ ਭਲਾ ਇਹਨੂੰ, ਜ਼ਰੂਰੀ ਨਹੀਂ ਕਿ ਵੱਡਾ ਬੰਦਾ ਹੀ ਚਾਹੀਦਾ। ਬਾਕੀ ਹੁਣ ਇਹ ਮਾੜੀ ਜੀ ਖਾਦ ਵਧਾਉਣ ਲੱਗੇ ਆ ਇਹਨਾਂ ਨੇ, ਬਾਈ ਉਹਨਾਂ ਨੇ ਖਾਦ ਥੋੜ੍ਹੀ ਵੱਧ ਪਾਉਣੀ ਆ ਤਾਂ ਕਰਕੇ। ਬਾਕੀ ਆਡੀਅੰਸ ਸਾਡੀ ਪਹੁੰਚੀ ਹੋਈ ਆ ਸਾਡੇ ਦਰਮਿਆਨ, ਕੀ ਕਹਿਣਾ ਚਾਹੋਗੇ, ਤੁਹਾਨੂੰ ਕਿਵੇਂ ਦਾ ਲੱਗਾ ਇਹ ਪ੍ਰੋਜੈਕਟ? ਜੋ ਆਏ ਦਿਨ ਆਪਾਂ ਨਵੀਆਂ ਨਵੀਆਂ ਜਿਹੜੀਆਂ ਮਸ਼ੀਨਰੀਆਂ ਲੈ ਕੇ ਆਉਣੇ ਪਏ ਆ ਆਪਣੀ ਖੇਤੀ ਦੇ ਵਿੱਚ, ਤੁਹਾਨੂੰ ਕਿਵੇਂ ਦਾ ਲੱਗ ਰਿਹਾ ਵੀ ਕਿਵੇਂ ਸਹੀ ਆ, ਪਾਸ ਆ ਕੰਮ ਇਹ? ਬਸ ਠੀਕ ਆ। ਇਹ ਬਾਅਦ ਚੋਂ ਇਹ ਖਾਲਸਾ ਜੀ ਆਣ ਕੇ ਦੱਸ ਰਹੇ ਨੇ ਹੁਣ। ਨਹੀਂ ਮੱਕੀ ਤੋਂ ਬਾਜੋ, ਮੱਕੀ ਨਜ਼ਾਰਾ ਹੈ। ਸਾਲ ਭਰ ਦਾ ਕੰਮ ਖੇਚਲ ਦੂਰ ਹੈ।
ਵਧੀਆ ਮਸ਼ੀਨ ਹੈ ਕਿ ਨਹੀਂ?
ਆਹ ਵੇ ਇੱਧਰ ਵੇਖ, ਰੇ ਵੇ ਕਿੱਡੀ ਵਧੀਆ ਕੇਰਦੀ ਪਈ
ਮਸ਼ੀਨ ਵੀ ਬਾਹਰੋਂ ਆਈ ਹੈ।
ਰੇੜੀਆਂ ਨਵੀਆਂ ਲਿਆਉਣੀਆਂ ਪੈਂਦੀਆਂ।
ਆ ਵੇ, ਨਵੀਂ ਕੇਰਨ ਦੀ ਰੇੜੀ ਵੇ।
ਵਧੀਆ ਕੇਰਦਾ, ਵਧੀਆ ਮਸ਼ੀਨ ਨਹੀਂ ਕੇਰਦਾ।
ਆਵੇ ਆਣ ਕੇ ਵੇ ਬਿੱਡਾਂ ਤੇ ਪੂਰੀ ਪੂਰੀ ਨਾ ਜਿਆਦੀ, ਇਹਦਾ ਆਪਣੀ ਮਰਜ਼ੀ ਤੇ ਆ।
ਇਹ ਰੇੜ ਕਿਹੜੇ ਸੂਰਮੇ ਨੇ ਪਾਣੀ ਚ ਕੇ ਰੇੜ ਨਹੀਂ, ਕਿਹੜੇ ਸੂਰਮੇ ਨੇ ਪਾਣੀ ਕਿਉਂ ਲਾਇਆ ਤੁਸੀਂ?
ਹੈਂ, ਇਹਦਾ ਪਹਿਲਾਂ ਲਾਇਆ ਸੀ ਪਾਣੀ, ਉਹ ਦੇਸ਼ ਖਿੱਚੀ ਫਿਰਦਾ ਗੁਰੂਆ, ਇਹਨੂੰ ਰੇੜਨਾ ਕਿਹੜਾ ਔਖਾ।
ਸੁੱਕੇ ਨੂੰ ਪਾਣੀ ਚ ਗਿੱਲੇ ਚ ਨਹੀਂ ਤੁਰਦੀ ਬਾਈ,
ਕਿਉਂ ਨਹੀਂ ਤੁਰਦੀ? ਉਹ ਵੇ ਤੁਰੀ ਜਾਂਦੀ, ਉਹ ਜਵਾਕ ਤੁਰੀ ਫਿਰਦੇ।
ਖਾ ਕੇ ਖਿੱਚਣੀ ਪੈਣੀ ਆ ਡੋਡੇ ਚਮਚਾ ਬਾਈ ਜੀ।
ਐਵੇਂ ਖਾ ਕੇ ਖਿੱਚਣੀ ਪੈਣੀ ਆ। ਉਹ ਜਵਾਕਾਂ ਨੇ ਡੋਡੇ ਖਾਦੇ ਯਾਰ, ਐਵੇਂ ਮਰੀ ਜਾਂਦਾ।
ਖਵਾਓ ਮੈਨੂੰ ਜਾਂ ਮੈਂ ਫਿਰ ਨਹੀਂ, ਇਹ ਮਾੜਾ ਬੰਦਾ ਚਲਾ ਨਹੀਂ ਸਕਦਾ ਬਿਨਾਂ ਡੋਡਿਆਂ।
ਮੈਂ ਮੈਨੂੰ ਖਵਾਓ ਲੈ, ਇਹ ਕੀ ਗੱਲ ਏ? ਕਿਉਂ ਨੇ ਉਹ ਕੀ ਜਵਾਕ ਲਈ ਫਿਰਦੇ ਗੁਰੂਆ ਖਿੱਚ ਕੇ, ਮਾੜੇ ਬੰਦੇ ਕਿਵੇਂ ਨਾ ਚਲਾਉਣਗੇ ਇਹਨੂੰ?
ਇਹ ਡੋਡੇ ਖਾਣੇ ਪੈਣੇ ਚਮਚਾ।
ਇਹ ਉਹ ਵੇਖ ਕਿਉਂ, ਉਹ ਵੇ ਭੱਜਾ ਆਉਂਦਾ ਕਿ ਨਹੀਂ?
ਇਹ ਸ਼ਾਮ ਨੂੰ ਲੱਤਾਂ ਫੁੱਲ ਜਾਣੀਆਂ।
ਉਹ ਵੇ ਭੱਜਾ ਆਉਂਦਾ ਕਿ ਨਹੀਂ? ਨਾਲੇ ਦਾ ਵੇ ਇੰਨਾ ਕੰਮ ਹੀ, ਜਿੰਨੀ ਵੀ ਉਹ ਤੇਜ਼ ਤੁਰੂਗਾ ਉਨੀ ਤੇਜ਼ੀ ਨਾਲ ਖਾਦ ਪਈ ਜਾਣੀ ਵੇ।
ਨਾਲੇ ਆਹ ਤਾਂ ਹੋ ਗਈ ਆ ਰੇੜਾ, ਟਾਇਰ ਥੋੜੇ ਆ ਨਾ
ਇਹ ਵੱਧ ਘੱਟ ਨਹੀਂ ਕੇਰਦੀ। ਉਹ ਵੇਖ ਕਿਉਂ ਬਰਾਬਰ ਹੀ ਆ ਗਏ, ਹੈਂਡਲ ਲੱਗੇ ਹੋਏ ਆ।
ਇਹਦੀ ਹੈਂਡਲ ਚਾਹੀਦੇ ਸੀ ਹਨਾ ਬੰਤ ਹੋਏ। ਨਹੀਂ, ਮੈਂ ਹੈਂਡਲ ਰੋਕਣ ਨੂੰ, ਖਾਦ ਰੋਕਣ
ਇਹ ਉਹ ਵੇ ਉਹ ਜਾਂਦਾ ਹੀ ਆ, ਉਹ ਵੇ ਕਿਉਂ ਧੂੜਾਂ ਪੱਟਦਾ ਹੀ ਜਾਂਦਾ ਕਿ ਨਹੀਂ?
ਬਰਾੜ
ਵੇਖ ਨਵੇੜਦਾ ਜਾਂਦਾ ਕਿ ਨਹੀਂ ਕੰਮ?
ਨਹੀਂ, ਮੈਂ ਹੈਂਡਲ ਚਾਹੀਦੇ ਰੋਕਣ ਨੂੰ ਹਨਾ, ਜਦੋਂ ਜੀ ਕਰੇ ਸਾਹ ਲੈਣਾ ਹੈਂਡਲ ਤਾਂ ਉਦੋਂ ਰੋਕ।
ਰੋਕਣ ਨੂੰ ਕਿਵੇਂ? ਤੇ ਉਹ ਜਦੋਂ ਹੀ ਰੋਕੀ ਉਦੋਂ ਹੀ ਬੰਦ ਹੋ ਜਾਣੀ।
ਅੱਛਾ, ਬੰਦ ਹੋ ਜਾਣੀ ਜਿਹੜੇ ਸਰਕਲ ਚ
ਹਾਂ, ਉਹ ਗੁਰੂਆਂ ਦੇ ਡਰਿੱਲ ਵਾਲੇ ਬੋਰ ਲਵਾਏ ਥੱਲੇ, ਲੈ ਹੱਦ ਹੋ ਗਏ।
ਫੇਰ ਠੀਕ ਹੈ।
ਉਹ ਜਿੰਨਾ ਚਿਰ ਗਿੜਦੇ ਆ ਉਹਨਾਂ ਚਿਰ ਹੀ ਚੱਲਣੇ ਆ ਉਹ ਟਾਇਰ, ਜਿੰਨਾ ਚਿਰ ਘੁੰਮਦਾ ਉਹਦਾ।
ਲੈਟ ਜੀ ਡਨ ਫੇਰ ਵੈਲ ਡਨ,
ਜਦੋਂ ਹੀ ਟਾਇਰ ਰੁਕ ਗਿਆ ਉਦੋਂ ਹੀ ਮਸ਼ੀਨ ਉਹਨੇ ਰੁਕ ਜਾਣਾ ਖਾਦ ਨੇ।
ਫੇਰ ਓਕੇ ਰਿਪੋਰਟ, ਫੇਰ ਓਕੇ ਰਿਪੋਰਟ।
ਤੇ ਨਾਲੇ ਇੱਕ ਹੋਰ ਤੈਨੂੰ ਚੀਜ਼ ਦੱਸਾਂ,
ਫੇਰ ਡੋਡਿਆਂ ਦੀ ਲੋੜ ਨਹੀਂ ਬਾਈ ਪੈਂਦੀ, ਮੈਂ ਵੀ ਨਹੀਂ ਖਾਂਦਾ, ਸਹੀ ਐ ਚੱਲੂ ਸਹੀ।
ਹਾਂ ਐਂ ਚੱਲੂ ਕੰਮ। ਮੈਂ ਤੈਨੂੰ ਇੱਕ ਹੋਰ ਚੀਜ਼ ਦੱਸਾਂ, ਜੇ ਪਿੱਛੇ ਨੂੰ ਖਿੱਚੀਏ ਤੇ ਫਿਰ ਵੀ ਨਹੀਂ ਉਹ ਕਿਰਦੀ, ਅੱਗੇ ਨੂੰ ਤੋਰੇ ਕਿਰਦੀ ਆ।
ਠੀਕ ਆ, ਠੀਕ ਆ।
ਇਹ ਸਪੈਸ਼ਲ ਇੰਜੀਨੀਅਰਿੰਗ ਬਹੁਤ ਤਗੜੇ ਲੈਵਲ ਦੀ ਕੰਮ ਪਾਸ ਕੀਤੀ ਹੋਈ ਆ।
ਕ੍ਰਾਂਤੀ ਸਹੀ ਆ ਮਸ਼ੀਨ, ਕੋਈ ਫਾਲਟ ਤਾਂ
ਕਿਉਂ ਕਰੰਤੀ ਨਜ਼ਾਰਾ ਨਾ ਕੰਮ,
ਆਨੰਦ ਹੀ ਵੱਜ ਗਿਆ ਜੀ।
ਬਸ
ਮੈਂ ਐਵੇਂ ਲੱਕ ਥੱਕ ਜਾਂਦਾ ਯਾਰ ਪਾ ਪਾ ਐ ਦੂਜਿਆਂ ਨਾਲ ਹੱਥਾਂ ਨਾਲ ਪਾ ਪਾ ਕੇ। ਆਹ ਤਾਂ ਵੇਖ ਜਵਾਕ ਨੇ ਚਾ ਚਾ ਚ ਅੱਧਾ ਕਿੱਲਾ ਕੇਰ ਦੇਣਾ, ਵੇਖ ਲਈ ਤੂੰ।
ਵਧੀਆ ਸੀ।
ਇਹ ਚਾ ਚਾ ਚ ਕੇਰ ਦੇਣਾ ਨੇ, ਕਿਹੜਾ ਨਵੀਂ ਸ਼ੈ ਮਿਲੀ ਨਾਲੇ ਚੀਜ਼ ਮਿਲੀ ਭਜਾਉਣ ਨੂੰ।
ਨਹੀਂ ਹੈ ਤਾਂ ਵਧੀਆ ਚੀਜ਼ ਨਹੀਂ ਯਾਰ। ਉਦੋਂ ਪਾਈ ਚੌਂ ਜਣਿਆਂ ਨੇ ਪਾਈ, ਪੰਜਾਂ ਕਿੱਲਿਆਂ 'ਚ ਖੱਪ ਗਏ।
ਵੇਖ ਕਿਉਂ ਤੇ ਗੁਰੂਆ ਖੱਪ ਗਏ ਭਾਈ ਨਾਲੇ।
ਤੇ ਕਿੰਨੇ ਦੀ ਆਈ ਰੇੜੀ?
ਹੈਂ, ਇਹ ਰੇੜੀ ਹਲੇ ਵੈਸੇ ਕੋਈ ਪ੍ਰਾਈਜ਼ ਸਾਨੂੰ ਵੀ ਨਹੀਂ ਦੱਸਿਆ ਉਹਨੇ।
ਕਿੰਨੇ ਦੀ?
ਇਹ ਕੋਈ ਨਹੀਂ, ਜਦੋਂ ਦਵਾਂਗੇ ਪੈਸੇ ਉਦੋਂ ਦੱਸਾਂਗੇ, ਸਾਰਿਆਂ ਨੂੰ ਰਿਵੀਲ ਕਰਦੇ ਵੀ ਕਿੰਨੇ ਦੀ ਇਹ ਗੱਡੀ ਆਪਾਂ ਨੂੰ ਪੈਂਦੀ ਹੈ।
ਆਹੋ, ਕਦੋਂ ਇਹ ਹੋਰ ਚਾਰ ਤੇ ਬੰਦੇ ਲਿਆਉਣਗੇ ਪੰਜ।
ਹਾਂ ਨਹੀਂ, ਬੜੀ ਜ਼ਿਆਦਾ ਲੋਕ ਲਿਜਾਂਦਾ ਬਣਵਾਉਂਦਾ ਇਹ ਆਪਣੇ ਏਰੀਏ ਤਾਂ ਮੱਕੀ ਨੂੰ।
ਡੀਸੀ ਨੇ ਬਣਾ ਕੇ ਦਿੱਤੀ?
ਇਹ ਡੀਸੀ ਮਕੈਨੀਕਲ ਵਰਕਸ।
ਅੱਛਾ, ਡੀਸੀ ਬਹੁਤ ਦਿਮਾਗੀ ਬੰਦਾ।
ਯੈਸ। ਕਿਉਂ ਉਹ ਵੇ ਥੱਲੇ ਵੇਖ ਲੱਗਾ ਨਾ ਜਗਾੜ, ਉਹ ਗਰਾਰੀ ਘੁੰਮਦੀ ਤੇ ਉਹ ਸੱਟਦੀ ਆ, ਤੇ ਜਦੋਂ ਉਹ ਵੇ ਟਾਇਰ ਰੁਕ ਗਿਆ ਉਦੋਂ ਹੀ ਉਹ ਰੁਕ ਜਾਣੀ, ਖਾਦ ਰੁਕ ਜਾਣੀ।
ਠੀਕ ਹੈ। ਰੋ ਟਾਇਰ ਰੋਗਾ, ਖਾਰ ਰੋਗੀ। ਠੀਕ ਹੈ।
ਨਾਲੇ ਡਿੱਗਦੀ ਵੇਖ ਉੱਥੇ ਉੱਥੇ ਆਵੇ ਜੜਾਂ 'ਚ, ਪੂਰੀ ਪੂਰੀ ਜੜਾਂ 'ਚ ਡਿੱਗੂਗੀ, ਬਾਹਰ ਨਹੀਂ ਡਿੱਗਦੀ। ਯਾ ਕਿਉਂ?
ਇਹ ਹਲੇ ਪਤਾ ਸੀ ਪੈਸੇ ਨਹੀਂ ਪੀਤੇ।
ਡੀਸੀ ਮਕੈਨਿਕ।
ਆਹੋ, ਇਹ ਸਾਨੂੰ ਨਹੀਂ ਪਤਾ।
ਬੰਦੇ ਸਾਰੇ ਧਿਆਨ ਰੱਖੋ, ਸਾਡਾ ਮੱਕੀ ਦਾ ਟਾਂਡਾ ਦੋ ਰੁਪਈਆਂ ਦਾ।
ਛੱਲੀਆਂ ਦੋ ਟੁੱਟ ਜਾਣੀਆਂ ਜਦੋਂ ਹੀ ਇੱਕ ਟੁੱਟ ਗਿਆ ਟਾਂਡਾ। ਲਓ ਵੀ ਇਸੇ ਦੇ ਨਾਲ ਵੀਡੀਓ ਹੁੰਦੀ ਹੈ ਖਤਮ। ਤੇ ਤੁਹਾਨੂੰ ਕਿਵੇਂ ਦਾ ਲੱਗਾ ਖਾਦ ਪਾਉਣ ਵਾਲਾ ਜਗਾੜ ਏ? ਜੇ ਤੁਹਾਨੂੰ ਵਧੀਆ ਲੱਗਾ ਤੇ ਤੁਸੀਂ ਵੀ ਜੇ ਮੱਕੀ ਬੀਜੀ ਆ ਤੇ ਜੇ ਇਹ ਚੀਜ਼ ਬਾਏ ਕਰਨਾ ਚਾਹੁੰਦੇ, ਮੈਂ ਨੰਬਰ ਸ਼ੁਰੂਆਤ ਸ਼ੁਰੂ ਜੀ ਵਿੱਚ ਹੀ ਉੱਥੇ ਵਿਖਾਤਾ ਸੀ, ਉੱਥੋਂ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਇਹ ਬਾਈ ਤੋਂ ਬਣਵਾ ਲਿਓ ਜਾਂ ਫਿਰ ਲੈ ਲਿਓ ਇਹ ਤੋਂ ਚੀਜ਼। ਬਹੁਤ ਹੀ ਘੈਂਟ ਚੀਜ਼ ਆ।
ਤੇ ਕੰਮ ਬਈ ਇਹ ਮੇਰੇ ਹਿਸਾਬ ਨਾਲ ਨਾ ਤਿੰਨਾਂ ਬੰਦਿਆਂ ਦਾ ਇੱਕੋ ਮਸ਼ੀਨ ਨਿਬੇੜ ਦਿੰਦੀ ਕੰਮ, ਇੱਕ ਬੰਦਾ ਨਿਬੇੜ ਦਿੰਦਾ ਕੰਮ। ਤੇ ਕੰਮ ਪਾਉਣਾ ਵੀ ਸੌਖਾ, ਕਿਉਂਕਿ ਬੰਦਿਆਂ ਦੇ ਮੋਢੇ ਵੱਜ ਜਾਂਦੇ ਆ ਝੋਲੀਆਂ ਚੱਕ ਚੱਕ ਮੋਢਿਆਂ ਤੇ, ਤੇ ਜਦੋਂ ਖਾਦ ਪਾਉਣੀ ਪੈਂਦੀ ਆ ਚੁੱਕ ਚੁੱਕ ਕੇ, ਤੇ ਫਿਰ ਉਦੋਂ ਉਹਨਾਂ ਦੇ ਲੱਕ 'ਚ ਵੀ ਦਰਦ ਹੋਣ ਲੱਗ ਪੈਂਦਾ। ਇਹ ਲੱਕ ਵੀ ਬਚਾ ਦੂਗੀ, ਮੋਢੇ ਵੀ ਬਚਾ ਦੂਗੀ, ਸਰੀਰਕ ਮਿਹਨਤ ਬਹੁਤ ਜ਼ਿਆਦਾ ਬਚਾਉਂਦੀ ਆ ਤੇ ਕੰਮ ਦਾ ਨਿਬੇੜਾ ਬਹੁਤ ਛੇਤੀ ਕਰਦੀ ਆ। ਮੰਨ ਕੇ ਚੱਲੋ ਕਿੱਥੇ ਹੱਥ ਨਾ ਪਾਉਣੇ, ਇੱਕ ਇੱਕ ਖੇਲੀ ਲਿਜਾਂਦੇ ਆ, ਇਹਦੇ ਨਾਲ ਦੋ ਖੇਲੀਆਂ ਇਕੱਠੀਆਂ ਨਿਕਲ ਜਾਂਦੀਆਂ, ਉਹਦੇ ਕਰਕੇ ਕੰਮ ਤੇਜ਼ੀ ਨਾਲ ਨਿਬੜ ਜਾਂਦਾ। ਤੇ ਫਿਰ ਮੈਂ ਤੈਨੂੰ ਇੱਕ ਹੋਰ ਚੀਜ਼ ਦੱਸਦਾ, ਜਿਹੜੀ ਹੱਥ ਨਾਲ ਪਾਉਂਦੇ ਆ ਉਹ ਕਿਤੇ ਵੱਧ ਘਿਰ ਜਾਂਦੀ, ਕਿਤੇ ਘੱਟ ਘਿਰ ਜਾਂਦੀ, ਪਰ ਇਹਦੇ ਨਾਲ ਤੁਸੀਂ ਜਿੱਥੇ ਵੀ ਇਹਨੂੰ ਬੰਨ੍ਹ ਲਓਗੇ ਇਹ ਉਨੀ ਹੀ ਪੂਰੀ ਪੂਰੀ ਕੇਰੂਗੀ। ਜੇ ਮੰਨ ਕੇ ਚਲੋ ਬੋਰੀ ਤੇ ਬੰਨ੍ਹ ਲਈ ਤੇ ਬੋਰੀ ਪੂਰੀ ਕਿੱਲੇ ਦੀ ਖਿਲਾਰੂਗੀ, ਉਹ ਵੀ ਪੂਰੀ ਪੂਰੀ, ਕਿਤੇ ਢੇਰੀ ਨਹੀਂ ਮਾਰਦੀ, ਕਿਤੇ ਕਾਹ ਨਹੀਂ ਵਾਹ ਨਹੀਂ, ਤੇ ਵਧੀਆ ਸੌਖਾ ਜੁਗਾੜ ਆ। ਤੇ ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਨੈਕਸਟ ਵੀਡੀਓ ਹੋਊਗੀ ਸ਼ਾਇਦ ਆਪਣੇ ਰੂਟਾਵੇਟਰ ਦੀ, ਜਿਹੜੇ ਅਸੀਂ ਮੀਸ਼ੋ ਦੇ ਵੇਖ ਕੇ ਆਏ ਸੀ, ਤੇ ਉਹ ਵੀ ਵੀਡੀਓ ਤੁਹਾਨੂੰ ਪੂਰੀ ਉਹਦੀ ਡਿਟੇਲ ਦਿਆਂਗੇ, ਘੈਂਟ ਦਿਆਂਗੇ, ਦੱਸਾਂਗੇ ਵੀ ਕਿੱਥੋਂ ਲਿਆ, ਕਿਵੇਂ ਬਾਏ ਕੀਤਾ ਤੇ ਕੀ ਸਿਸਟਮ ਉਹਦਾ ਤੇ ਕੀ ਉਹਦੀ ਉਹਦੀ ਕੁਆਲਿਟੀ ਕੀ ਆ ਮੀਸ਼ੋ ਦੇ ਰੂਟਾਵੇਟਰ ਦੀ। ਚਲੋ ਮਿਲਦੇ ਨੈਕਸਟ ਵੀਡੀਓ ਦੇ ਵਿੱਚ, ਬਾਏ ਬਾਏ।